ਪਾਵਨ ਹਜ਼ੂਰੀ ਦੇ ਵਿੱਚ ਬੈਠੀ ਸਮੁੱਚੀ ਸਾਧ ਸੰਗਤ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਾਰ ਦੁੱਖ ਤੇ ਸੁੱਖ ਦੇ ਮੌਕਿਆਂ ਦੇ ਉੱਤੇ ਤੁਸੀਂ ਵੀ ਜਾਂਦੇ ਹੋ, ਅਸੀਂ ਵੀ ਜਾਂਦੇ, ਸਾਰੇ ਜਾਂਦੇ ਆ। ਆਮ ਤੌਰ ਦੇ ਉੱਤੇ ਕੀ ਹੁੰਦਾ, ਅਸੀਂ ਗਏ, ਜੱਫੀਆਂ ਪਾਈਆਂ, ਪਕੌੜੇ ਛਕੇ, ਪ੍ਰਸ਼ਾਦਾ ਛਕਿਆ, ਭੋਗ ਦੇ ਵਿੱਚ ਬੈਠੇ, ਜੱਫੀਆਂ ਪਾਈਆਂ, ਕੇਜਰੀਵਾਲ ਦਾ ਕੀ ਬਣੂ, ਭਗਵੰਤ ਮਾਨ ਦਾ ਕੀ ਬਣ ਗਿਆ, ਸੁਖਬੀਰ ਦਾ ਕੀ ਬਣੂ, ਫਲਾਣਿਆਂ ਦਾ ਕੀ ਬਣੂ, ਇਹ ਕਰਕੇ ਅਸੀਂ ਆਪੋ ਆਪਣੇ ਰਾਹ ਪੈ ਜਾਂਦੇ ਆ। ਤੇ ਕੁਝ ਕੁ ਬੁਲਾਰੇ ਮੇਰੇ ਵਰਗੇ ਜਿਹੜੇ ਕਿ ਕੁਝ ਨਾ ਕੁਝ ਇੱਥੇ ਸੋਹਲੇ ਗਾ ਜਾਂਦੇ ਆ। ਪਰ ਗੱਲ ਇਹ ਆ ਕਿ ਅਸਲ ਦੇ ਵਿੱਚ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਖੜੇ ਹੋਵੋ, ਜਿਨ੍ਹਾਂ ਦੇ ਕੋਲੋਂ ਅਸੀਂ ਸ਼ਬਦ ਨੂੰ ਗੁਰੂ ਦੇ ਤੌਰ ਤੇ ਲਿਆ, ਜਿਨ੍ਹਾਂ ਦੀ ਹਜ਼ੂਰੀ ਦੇ ਵਿੱਚ ਖੜ ਕੇ ਸਾਡੇ ਬੋਲ ਕੰਬਦੇ ਹੋਣ, ਜਿਨ੍ਹਾਂ ਦੇ ਕੋਲ ਬਹਿ ਕੇ ਅਸੀਂ ਬੋਲਣ ਦੇ ਕਾਬਿਲ ਵੀ ਨਾ ਹੋਈਏ, ਤੇ ਜਦੋਂ ਇੱਕ ਉਹ ਮਾਂ ਵੀ ਹੋਵੇ ਜਿਹਦੇ ਕੋਲੋਂ ਮੇਰੇ ਵਰਗੇ ਨੇ ਬੋਲਣਾ ਸਿੱਖਿਆ ਹੋਵੇ, ਕਿਉਂਕਿ ਅੱਜ ਮੇਰੀ ਸਤਿਕਾਰਯੋਗ ਮਾਤਾ ਜੀ ਵੀ ਇੱਥੇ ਆ ਤੇ ਇੱਥੇ ਬਹੁਤ ਸਾਰੀਆਂ ਮਾਵਾਂ ਹੋਰ ਤੇ ਮੇਰੇ ਪਿਤਾ ਸਮਾਨ ਸ਼ਖਸੀਅਤਾਂ ਹੋਰ ਆ, ਉਦੋਂ ਤੁਹਾਡੇ ਬੋਲ ਥਿੜਕਦੇ ਆ, ਸੱਚੀਓ ਥਿੜਕਦੇ ਆ। ਦੂਜੀ ਗੱਲ ਇਹ ਆ ਕਿ ਸਰਦਾਰ ਇੰਦਰਵਿੰਦਰ ਅਰਵਿੰਦਰਜੀਤ ਸਿੰਘ ਜੀ ਕਿੱਟੂ ਸਾਹਿਬ, ਇਹਨਾਂ ਨੂੰ ਅਸੀਂ ਮਿਲੇ ਘੱਟ ਆ, ਕਿਉਂਕਿ ਮੇਰਾ ਖਿਆਲ ਆ ਵੀ ਮੈਨੂੰ ਦਰਸ਼ਨ ਕਰਨ ਦਾ ਮੌਕਾ ਤਿੰਨ ਚਾਰ ਵਾਰ ਮਿਲਿਆ ਹੁਣ ਤੱਕ। ਪਰ ਜਦੋਂ ਵੀ ਅਸੀਂ ਕਿੱਟੂ ਸਾਹਿਬ ਗੱਲ ਕਰਦੇ ਆ, ਉਦੋਂ ਨਾ ਤੈਰਦੇ ਹੋਏ ਸ਼ਬਦ ਤੁਹਾਡੇ ਬਾਰੇ ਕੰਨਾਂ ਦੇ ਵਿੱਚ ਪੈਂਦੇ ਆ ਤੇ ਸਾਡੇ ਕੰਨਾਂ ਦੇ ਵਿੱਚ ਮਿਸ਼ਰੀ ਇਸ ਕਰਕੇ ਘੁਲਦੀ ਆ ਕਿਉਂਕਿ ਤੁਹਾਡਾ ਆਪਣੇ ਜਗਤ ਦੇ ਵਿੱਚ, ਤੁਹਾਡਾ ਆਪਣੇ ਖੇਤਰ ਦੇ ਵਿੱਚ ਬਹੁਤ ਉੱਚਾ ਤੇ ਸੁੱਚਾ ਨਾਂ। ਅਸੀਂ ਜਿੱਥੇ ਵੀ ਗੱਲ ਕਰਦੇ ਆ, ਤੁਹਾਡਾ ਪੰਜਾਬ ਦੇ ਉਹਨਾਂ ਵੱਡੇ ਮਾਣਮੱਤੇ ਅਲਹਿਦੇ ਤੇ ਦਿਲਾਂ ਦੇ ਵਿੱਚ ਵਸਣ ਵਾਲੇ ਲੋਕਾਂ ਦੇ ਰੂਪ ਦੇ ਵਿੱਚ ਨਾਂ, ਜਿਨ੍ਹਾਂ ਨੂੰ ਅਸੀਂ ਕਦੇ ਚੇਤੇ ਦੀ ਸਲੇਟ ਦੇ ਵਿੱਚੋਂ ਭੁਲਾ ਨਹੀਂ ਸਕਦੇ, ਮਿਟਾ ਨਹੀਂ ਸਕਦੇ। ਇੱਥੇ ਅੱਜ ਆਪਾਂ ਸਾਰੇ ਖੁਸ਼ੀ ਦੇ ਮੌਕੇ ਤੇ ਇਕੱਠੇ ਹੋਏ ਆ। ਬਹੁਤੀ ਵਾਰ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ ਵਾਲੀ ਗੱਲ ਹੁੰਦੀ ਆ। ਅਸੀਂ ਹੋਰ ਕਈ ਵਾਰੀ ਸੌ ਕਿਲੋਮੀਟਰ, ਪੰਜਾਹ ਕਿਲੋਮੀਟਰ ਟੱਪ ਕੇ ਤਾਂ ਇਹ ਗੱਲ ਕਹਿੰਦੇ ਹੁੰਦੇ ਕਿ ਫਲਾਣੀ ਸ਼ਖਸੀਅਤ ਬਹੁਤ ਵੱਡੀ ਆ, ਪਰ ਜਿਹੜੇ ਪਿੰਡ ਦੇ ਵਿੱਚ ਅਸੀਂ ਖੜ ਕੇ ਅੱਜ ਇੱਥੇ ਬੋਲ ਰਹੇ ਆ, ਜਿਹੜੇ ਪਿੰਡ ਦੇ ਵਿੱਚ ਅੱਜ ਅਸੀਂ ਸਾਰੇ ਇੱਥੇ ਆਏ ਆ, ਇਸ ਪਿੰਡ ਦਾ ਕੁੱਲ ਦੁਨੀਆ ਦੇ ਵਿੱਚ ਨਾਂ ਇਸ ਕਰਕੇ ਆ ਕਿਉਂਕਿ ਇੱਥੇ ਜੰਮਦੇ ਨੂੰ ਹਾਕੀ ਮਿਲ ਜਾਂਦੀ ਸੀ, ਕਿਉਂਕਿ ਇੱਥੋਂ ਦੀ ਹਾਕੀ ਦੀਆਂ ਕੁੱਲ ਦੁਨੀਆ ਵਿੱਚ ਗੱਲਾਂ ਸਨ, ਕਿਉਂਕਿ ਇੱਥੋਂ ਦੀ ਹਾਕੀ ਆ ਜਿਹੜੀ ਉਹਨੇ ਦੁਨੀਆ ਨੂੰ ਦੱਸਿਆ ਕਿ ਭਾਈ ਇਹ ਸਾਡੀ ਖੇਡ ਆ ਜਿਹੜੀ ਉਹ ਸੰਸਾਰਪੁਰ ਦੇ ਵਿੱਚੋਂ ਕਿਵੇਂ ਉੱਠੀ ਆ, ਕਿਵੇਂ ਗਰੀਬੜੇ ਘਰਾਂ ਦੇ ਵਿੱਚੋਂ ਸਧਾਰਨ ਘਰਾਂ ਦੇ ਮੁੰਡਿਆਂ ਨੇ ਇਸ ਖੇਡ ਨੂੰ ਖੇਡਿਆ ਤੇ ਓਲੰਪਿਕ ਦੇ ਵਿੱਚ ਉਹਨਾਂ ਨੇ ਕਮਾਲ ਕੀਤੀ ਆ। ਮੈਂ ਸੀ ਸ਼ਬਦ ਤਾਂ ਵਰਤਿਆ ਕਿਉਂਕਿ ਅੱਜ ਇੱਥੇ ਉਹ ਕੁਝ ਨਹੀਂ ਹੈ ਜਿਹੜਾ ਕਿ ਸੀ ਨੂੰ ਅਸੀਂ ਹੈ ਦੇ ਰੂਪ ਦੇ ਵਿੱਚ ਬਦਲੀਏ। ਹਰਮਨ ਜੀ ਤੇ ਮੈਨੂੰ ਪ੍ਰੋਗਰਾਮ ਕਰਦੇ ਨੂੰ ਜੀ ਲਗਭਗ ਸਾਢੇ ਕੁ ਨੌ ਸਾਲ, ਨੌ ਜਾਂ ਸਾਢੇ ਨੌ ਸਾਲ ਹੋ ਗਏ ਆ ਤੇ ਅਸੀਂ ਲਗਭਗ ਸਵਾ ਕੁ ਚੌਵੀ ਸੌ ਕਿਸ਼ਤ ਹੁਣ ਤੱਕ ਕੀਤੀ ਆ। ਬਹੁਤ ਸਾਰੀਆਂ ਗੱਲਾਂ ਪਰਿਵਾਰਕ ਜੀਆਂ ਨੂੰ ਨਹੀਂ ਪਤਾ ਹੁੰਦਾ ਕਿ ਪ੍ਰਾਈਮ ਏਸ਼ੀਆ ਦੇ ਵਿੱਚ ਕੰਮ ਕਰਦੇ ਆ ਵੀ ਅਸੀਂ ਕਿਵੇਂ ਬੀਤਦਾ, ਕਿਵੇਂ ਹੰਢਾਉਂਦੇ ਆ, ਕਿਵੇਂ ਕਰਦੇ ਆ, ਕਿਵੇਂ ਨਹੀਂ ਕਰਦੇ।
ਇਹਦੇ ਲਈ ਮੈਂ ਸਭ ਦਾ ਧੰਨਵਾਦੀ ਤਾਂ ਹੈਗਾ ਹੀ ਆ, ਮੈਂ ਸਭ ਤੋਂ ਵੱਧ ਧੰਨਵਾਦੀ ਆ ਸਰਦਾਰ ਦਵਿੰਦਰ ਸਿੰਘ ਹੋਰਾਂ ਦਾ, ਮੈਂ ਆਪਣੇ ਮਾਤਾ ਜੀ ਦਾ, ਸੀਮਾ ਜੀ ਦਾ, ਜਿਨ੍ਹਾਂ ਨੇ ਕਿ ਇਹਨਾਂ ਨੂੰ ਕਦੇ ਰੋਕਿਆ ਨਹੀਂ, ਕਦੇ ਟੋਕਿਆ ਨਹੀਂ। ਚਾਲੀ ਮਿੰਟ ਦਾ ਜੇਕਰ ਤੁਸੀਂ ਪ੍ਰੋਗਰਾਮ ਕਰਨਾ ਹੋਵੇ, ਕਈ ਵਾਰ ਤੁਹਾਡੇ ਦਸ ਘੰਟੇ ਵੀ ਲੱਗਦੇ ਆ, ਤੁਹਾਨੂੰ ਚਾਰ ਘੰਟੇ ਜਾਣ ਦਾ ਸਮਾਂ ਲੱਗਦਾ, ਕਈ ਵਾਰੀ ਚਾਰ ਘੰਟੇ ਆਉਣ ਦਾ ਸਮਾਂ ਲੱਗਦਾ, ਕਈ ਵਾਰੀ ਜਿੱਥੇ ਇੰਟਰਵਿਊ ਕਰਨ ਜਾਂਦੇ ਆ ਉੱਥੇ ਲੋੜ ਤੋਂ ਵੱਧ ਸਮਾਂ ਲੱਗਦਾ, ਤੇ ਕਈ ਵਾਰ ਅਸੀਂ ਅੱਧੀ ਰਾਤ ਨੂੰ ਵੀ ਆਉਂਦੇ ਤੇ ਕਈ ਵਾਰ ਅਸੀਂ ਦਿਨ ਚੜ੍ਹਨ ਤੋਂ ਪਹਿਲਾਂ ਤੁਰ ਪੈਂਦੇ ਆ। ਉਹ ਇਸ ਕਰਕੇ ਕਿ ਸਭ ਤੱਕ ਸੱਚੀ, ਸਹੀ ਤੇ ਸਟੀਕ ਜਾਣਕਾਰੀ ਪਹੁੰਚੇ ਤੇ ਉਹਨੂੰ ਤੁਸੀਂ ਪਿਆਰ ਦਿੰਦੇ ਆ। ਮੈਂ ਨਾ ਕੱਲ੍ਹ ਜਦੋਂ ਤਿਆਰੀਆਂ ਤਾਂ ਹਰਮਨ ਜੀ ਪਿਛਲੇ ਦਸ ਕੁ ਦਿਨਾਂ ਤੋਂ ਕਰੀ ਜਾਂਦੇ ਆ, ਕੱਲ੍ਹ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਤੇ ਇਹਨਾਂ ਨੇ ਮੇਰੀ ਬੇਨਤੀ ਮੰਨ ਲਈ। ਉਹ ਵੈਸੇ ਪਰਦੇ ਦੀਆਂ ਗੱਲਾਂ ਦੱਸਣੀਆਂ ਚਾਹੀਦੀਆਂ ਨਹੀਂ, ਪਰ ਮੇਰਾ ਜੀ ਕਰਦਾ ਵੀ ਤੁਸੀਂ ਵੀ ਮੇਰੇ ਵਾਂਗੂ ਕਹਿ ਲਿਆ ਕਰੋ ਤੇ ਇਹਨਾਂ ਵਾਂਗੂ ਮੰਨ ਲਿਆ ਕਰੋ। ਮੈਂ ਇਹਨਾਂ ਨੂੰ ਬੇਨਤੀ ਕੀਤੀ ਜੀ ਕਿ ਕੀਰਤਨੀਆ ਸਿੰਘ ਕੌਣ ਨੇ? ਕਹਿੰਦੇ ਜੀ ਫਲਾਣੇ ਨੇ। ਮੈਂ ਕਿਹਾ ਜੀ ਉਹਨਾਂ ਦੀ ਭੇਟਾ ਕਿੰਨੀ ਆ? ਕਹਿੰਦੇ ਜੀ ਇੰਨੀ ਆ। ਮੈਂ ਕਿਹਾ ਜੀ ਇਹਦੇ 'ਚ ਥੋੜ੍ਹਾ ਜਿਹਾ ਹੋਰ ਵਾਧਾ ਕਰ ਲਓ। ਇਹਨਾਂ ਨੇ ਪਟਕ ਦੇਣੇ ਇਹ ਗੱਲ ਕਹੀ ਕਿ ਵਾਧਾ ਕਰ ਲਿਆ। ਤੇ ਮੇਰੀ ਬੇਨਤੀ ਆਪਣੇ ਸਾਰਿਆਂ ਨੂੰ ਹੀ ਆ ਕਿ ਜਦੋਂ ਕਿੱਟੂ ਸਾਹਿਬ ਵਰਗੀਆਂ ਮਹਾਨ ਹਸਤੀਆਂ, ਇਹ ਸਾਡੀ ਵੱਡੀ ਪੀੜ੍ਹੀ ਆ, ਆ ਇੰਦਰਜੀਤ ਬਾਈ ਜੀ ਵਰਗੇ ਸਾਡੀ ਛੋਟੀ ਪੀੜ੍ਹੀ ਆ, ਹਮ ਉਮਰ ਪੀੜ੍ਹੀ ਆ, ਜਦੋਂ ਇਹਨਾਂ ਪੀੜ੍ਹੀਆਂ ਦੇ ਲਈ ਵੀ ਆਪਾਂ ਵੱਧ ਤੋਂ ਵੱਧ ਕੁਝ ਨਾ ਕੁਝ ਕਰਿਆ ਕਰੀਏ। ਜੇ ਅਸੀਂ ਵੱਡੇ ਤੋਂ ਵੱਡੇ ਸਮਾਗਮ ਆ ਜਿਹੜੇ ਉਹ ਰਚਾਉਂਦੇ ਆ, ਤੇ ਜੇਕਰ ਅਸੀਂ ਇਹ ਗੱਲ ਕਵਾਂਗੇ ਕਿ ਭਾਈ ਕੀਰਤਨੀਏ ਵੀਰ ਦੇ ਮੂਹਰੇ ਦਸ ਰੁਪਈਏ ਗਲੇ 'ਚ ਸੁੱਟ ਕੇ ਕਵਾਂਗੇ ਬਾਬਾ ਆਪੇ ਮਿਹਰ ਕਰੂ, ਫਿਰ ਤੁਹਾਡੇ ਤੇ ਵੀ ਮਿਹਰ ਕਰੂ। ਆਜੋ ਆਪਾਂ ਪੰਜਾਬ ਦੇ ਵਿੱਚ ਕੀਰਤਨੀਏ ਸਿੰਘ, ਆਜੋ ਆਪਾਂ ਕਵੀਸ਼ਰ ਸਿੰਘ, ਆਜੋ ਆਪਾਂ ਗ੍ਰੰਥੀ, ਰਾਗੀ, ਢਾਡੀ ਤੇ ਪ੍ਰਚਾਰਕਾਂ ਦਾ ਵੱਧ ਤੋਂ ਵੱਧ ਸਨਮਾਨ ਕਰਿਆ ਕਰੀਏ, ਤੇ ਇਹਦੇ ਵਿੱਚ ਵੀ ਸਾਡਾ ਆਪਣਾ ਸਨਮਾਨ ਆ। ਵਿਮਲਜੀਤ ਸਿੰਘ ਖਾਲਸਾ ਮੇਰਾ ਵੀਰ, ਇਹਨਾਂ ਦਾ ਆਪਣੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਂ। ਇਹਨਾਂ ਦੇ ਕੋਲੋਂ ਮੈਂ ਕੁਝ ਕੁ ਉਹ ਗੱਲਾਂ ਸਿੱਖਦਾ ਜਿਹੜੀਆਂ ਮੇਰੇ ਕੋਲੇ ਨਹੀਂ ਹੈਗੀਆਂ, ਤੇ ਹਰ ਬੰਦੇ ਦੇ ਕੋਲੇ ਹਰ ਗੱਲ ਹੁੰਦੀ ਨਹੀਂ, ਇਹ ਵੀ ਗੱਲ ਪੱਕੀ ਆ। ਪਰ ਇਹ ਦੱਸਦੇ ਹੁੰਦੇ ਜੀ ਕਿ ਕਿਹੜੀ ਗੱਲ ਸਾਡੇ ਖੇਤਰ ਦੇ ਵਿੱਚ ਕਿਹੜੀ ਮਹਾਨ ਹਸਤੀ ਨੂੰ ਜਿਹਨੇ ਕਿ ਸਾਰੀ ਉਮਰ ਸਿੱਖਾਂ ਦੇ ਲਈ ਆਹ ਪ੍ਰਚਾਰ ਕੀਤਾ, ਸਿੱਖੀ ਦਾ ਪ੍ਰਚਾਰ ਕੀਤਾ, ਉਹਨੂੰ ਆਹ ਆਹ ਦਰਪੇਸ਼ ਚੁਣੌਤੀਆਂ। ਤੇ ਮੈਨੂੰ ਦੁੱਖ ਹੁੰਦਾ, ਅਸੀਂ ਇੱਕ ਵਾਰ ਗਏ ਸੀ ਜੀ ਜਗਰਾਉਂ ਦੇ ਵਿੱਚ, ਉੱਥੇ ਮਾਤਾ ਗੁਜਰੀ ਟਰਸਟ ਆ, ਉਹਨਾਂ ਦੇ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇਣ ਦਾ ਸਮਾਗਮ ਰੱਖਿਆ ਗਿਆ ਸੀ। ਉਹ ਜਦੋਂ ਕਤਾਰ ਬਣੀ ਸੀ ਉਹਦੇ ਵਿੱਚ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਵੀ ਖੜੇ ਸੀ। ਉਹ ਮੈਂ ਗ੍ਰੰਥੀ ਸਿੰਘਾਂ ਦੇ ਨਾਲ ਇੰਟਰਵਿਊ ਕਰਨ ਲੱਗਿਆ, ਉਹ ਮੈਨੂੰ ਕਹਿੰਦੇ ਜੀ ਕਿ ਸਾਡੀ ਤਨਖਾਹ ਜਿਹੜੀ ਉਹ ਪੰਜ ਹਜ਼ਾਰ ਰੁਪਈਆ, ਕਿਸੇ ਨੇ ਕਿਹਾ ਜੀ ਸਾਡੀ ਤਨਖਾਹ ਸੱਤ ਹਜ਼ਾਰ ਰੁਪਈਆ, ਤੇ ਇਸ ਕਰਕੇ ਅਸੀਂ ਫਿਰੋਜ਼ਪੁਰ ਤੋਂ ਚੱਲ ਕੇ ਆਏ ਹਾਂ ਜਗਰਾਉਂ ਦੇ ਵਿੱਚ ਵੀ ਸਾਨੂੰ ਰਾਸ਼ਨ ਵਾਲਾ ਥੈਲਾ ਮਿਲ ਜੇ। ਤੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਸੀ ਵੀ ਗੁਰਦੁਆਰਾ ਬਣਾਉਣ ਵੇਲੇ ਅਸੀਂ ਪੰਜ ਕਰੋੜ ਰੁਪਈਆ ਲਾ ਦਿੰਦੇ ਆ ਤੇ ਗ੍ਰੰਥੀ ਸਿੰਘ ਨੂੰ ਇਹ ਗੱਲ ਕਹਿੰਦੇ ਜੀ ਕਿ ਸੱਤ ਹਜ਼ਾਰ ਰੁਪਈਆ ਤੈਨੂੰ ਬਹੁਤ ਆ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਸ ਪਾਸੇ ਨੂੰ ਵੀ ਤੁਰ ਗਏ ਜਿਹੜੀ ਕਿ ਸਮੇਂ ਦੀ ਬਹੁਤ ਵੱਡੀ ਲੋੜ ਆ। ਬਾਕੀ ਸਾਰਿਆਂ ਨੂੰ ਸਾਰਿਆਂ ਬਾਰੇ ਸਾਰਾ ਕੁਝ ਪਤਾ ਹੀ ਹੁੰਦਾ, ਮੇਰਾ ਖਿਆਲ ਆ ਵੀ ਕੋਈ ਵੀ ਗੱਲ ਲੁਕੀ ਨਹੀਂ ਹੁੰਦੀ। ਵਿਦੇਸ਼ ਦੇ ਵਿੱਚ ਹੁਣ ਤੁਹਾਡੇ ਵਿੱਚੋਂ ਇਧਰਲੇ ਪਾਸਿਓਂ ਬੀਬੀਆਂ ਵਾਲੇ ਪਾਸਿਓਂ ਵੀ ਕਿਸੇ ਦਾ ਇੱਕ ਜੀ, ਕਿਸੇ ਦੇ ਪੰਜ ਜੀ, ਕਿਸੇ ਦੇ ਤਿੰਨ ਜੀ, ਸਾਰਿਆਂ ਦੇ ਗਏ ਹੀ ਆ ਹੁਣ। ਤੇ ਹੁਣ ਉਹ ਭੁਲੇਖਾ ਨਿਕਲ ਗਿਆ ਵੀ ਭਾਈ ਉਧਰਲੇ ਪਾਸੇ ਡਾਲਰ ਪਾਉਂਡ ਬਹੁਤ ਆ ਤੇ ਉਧਰਲੇ ਪਾਸਿਓਂ ਆਈਫੋਨ ਆਊਗਾ। ਮੇਰੀ ਇੱਕ ਬੇਨਤੀ ਆ ਵੀ ਜਿਵੇਂ ਇੱਥੇ ਸਾਡੇ ਸਤਿਕਾਰਯੋਗ ਸੁਖਪ੍ਰੀਤ ਕੌਰ ਜੀ, ਸੰਦੀਪ ਸਿੰਘ ਹੋਰੀ ਉੱਥੇ ਰਹਿੰਦੇ ਆ, ਉਵੇਂ ਤੁਹਾਡੇ ਵੀ ਬਹੁਤ ਸਾਰੇ ਰਹਿੰਦੇ ਆ। ਤੇ ਮੇਰੇ ਵਰਗੇ ਕਈ ਵਾਰੀ ਇਤਰਾਜ਼ ਕਰਦੇ ਹੁੰਦੇ ਆਏ ਆ ਤੇ ਕੱਲੀ ਇੱਕ ਲੰਡੀ ਜਿਹੀ ਸ਼ਰਟ ਲੈ ਕੇ ਆ ਗਏ ਆ।
ਆਏ ਆ, ਕੱਲੀ ਕੈਪਰੀ ਜਿਹੀ ਲੈ ਕੇ ਆ ਗਏ ਆ। ਉਹਨਾਂ ਦਾ ਉੱਥੇ ਪੰਜਾਬ ਵਸਿਆ ਰਵੇ, ਉਹਨਾਂ ਦਾ ਸੋਹਣਾ ਉੱਥੇ ਰਵੇ, ਉਹ ਮਿਲਣ ਗਿਲਣ ਆਉਂਦੇ ਰਹਿਣ ਤੇ ਇੱਕ ਗੇੜਾ ਵੱਧ ਲਾਇਆ ਕਰਨ, ਉਹਨਾਂ ਦੀ ਲੈਂਡਿੰਗ ਇੱਥੇ ਆਪਾਂ ਸੁਖਾਲੀ ਕਰੀਏ, ਉਹਨਾਂ ਨੂੰ ਫਿਕਰਾਂ ਦੇ ਵਿੱਚ ਨਾ ਪਾਈਏ। ਸਮੇਂ ਦੀ ਲੋੜ ਇਹ ਆ ਤੇ ਐਨ ਆਰ ਆਈ ਭੈਣਾਂ ਦੇ ਕਰਕੇ ਪੰਜਾਬ ਬਚਿਆ ਹੋਇਆ, ਇਹ ਸਰਕਾਰਾਂ ਦੇ ਕਰਕੇ ਆਪਣੇ ਭੁਲੇਖੇ ਆ, ਐਨ ਆਰ ਆਈ ਭੈਣਾਂ ਵੀਰਾਂ ਕਰਕੇ ਪੰਜਾਬ ਬਚਿਆ। ਜੇ ਉਹ ਆਪਦੇ ਪਿੰਡ ਦੇ ਲਈ ਸੌ ਡਾਲਰ, ਹਜ਼ਾਰ ਡਾਲਰ, ਲੱਖ ਡਾਲਰ, ਪੰਜਾਹ ਹਜ਼ਾਰ ਡਾਲਰ ਨਾ ਖਰਚਣ ਤੇ ਅੱਜ ਪੰਜਾਬ ਇਵੇਂ ਵੀ ਨਹੀਂ ਹੋਣਾ ਸੀ ਜਿਵੇਂ ਆਪਾਂ ਨੂੰ ਅੱਜ ਦਿਸ ਰਿਹਾ। ਸੋ ਮੇਰੇ ਮਨ ਦੇ ਵਿੱਚ ਬੜੇ ਖੁਸ਼ੀ ਦੇ ਚਾਅ ਕਿ ਬੱਚੀ ਸਾਡੀ ਨਿਆਮਤ ਕੌਰ ਆ ਜਿਹੜੀ, ਉਹਦੇ ਚਾਅ ਦੇ ਵਿੱਚ ਆਪਾਂ ਦੂਣ ਸਵਾਇਆ ਵਾਧਾ ਕਰਨ ਦੇ ਲਈ, ਉਹਨੂੰ ਅਸ਼ੀਰਵਾਦ ਦੇਣ ਦੇ ਲਈ ਅਸੀਂ ਇੱਥੇ ਆਏ ਹਾਂ। ਜਦੋਂ ਇੱਥੇ ਸਰਦਾਰ ਰਵਿੰਦਰਜੀਤ ਸਿੰਘ ਕਿੱਟੂ ਸਾਹਿਬ ਨੇ ਕਿਹਾ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਇਹ ਖੁਸ਼ੀਆਂ ਆਉਂਦੀਆਂ ਹੀ ਰਹਿਣ। ਪਰ ਇਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੁੱਖ ਦੇ ਮੌਕੇ ਕੀ ਬਿਆਨ ਕਰਨਾ ਉਹ ਵੀ ਦਰਜ ਆ, ਇਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁੱਖ ਦੇ ਮੌਕੇ ਕੀ ਬਿਆਨ ਕਰਨਾ ਇਹ ਵੀ ਦਰਜ ਹੈ। ਪਰ ਆਪਾਂ ਤਾਂ ਕਦੇ ਪੜ੍ਹਿਆ ਹੀ ਨਹੀਂ, ਨਾ ਸਾਨੂੰ ਦੁੱਖ ਦਾ ਪਤਾ, ਨਾ ਸਾਨੂੰ ਸੁੱਖ ਦਾ ਪਤਾ। ਮੇਰੇ ਸਮੇਤ ਪੰਜਾਬ ਦੇ ਵਿੱਚ ਕਿੰਨੇ ਕੁ ਲੋਕ ਐਸੇ ਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਰੇ ਕੀਤਾ ਹੋਵੇ ਰੁਮਾਲਾ, ਜਿਨ੍ਹਾਂ ਨੇ ਉਹਦੇ ਵਿੱਚੋਂ ਕੁਝ ਨਾ ਕੁਝ ਅੰਗਾਂ ਦੇ ਵਿੱਚੋਂ ਹਾਸਲ ਕੀਤਾ ਹੋਵੇ, ਜੋ ਪੜ੍ਹਿਆ ਉਹਨੂੰ ਜ਼ਿੰਦਗੀ ਦੇ ਵਿੱਚ ਸਮਝਿਆ ਹੋਵੇ ਤੇ ਸਮਝ ਕੇ ਜ਼ਿੰਦਗੀ ਦੇ ਵਿੱਚ ਅਮਲ ਕੀਤਾ ਹੋਵੇ, ਫਿਰ ਆਪਾਂ ਮੰਨੀਏ। ਪਰ ਕਿਉਂਕਿ ਸਾਡੇ ਲਈ ਪੇਤਲੀਆਂ ਗੱਲਾਂ, ਅਸੀਂ ਆਏ ਗਏ, ਜੱਫੀ ਪਾਈ, ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ ਲੱਗਾ, ਬਹੁਤ ਵਧੀਆ ਲੱਗਾ, ਤੇ ਇਸ ਤੋਂ ਬਾਅਦ ਆਪੋ ਆਪਣੇ ਦਰਾਂ ਘਰਾਂ ਨੂੰ ਤੁਰ ਜਾਂਦੇ ਆ। ਸੋ ਮੈਨੂੰ ਲੱਗਦਾ ਜੀ ਕਿ ਅੱਜ ਪੰਜਾਬ ਦੇ ਵਿੱਚ, ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਤੁਸੀਂ ਕਹੋਗੇ ਵਿਸ਼ੇ ਤੋਂ ਵੱਖਰਾ ਨਾ ਰਹਿ ਜੇ। ਕੱਲ੍ਹ ਰਿਪੋਰਟ ਪੜ੍ਹੀ, ਇੱਕ ਪੰਜਾਬ ਬਚਾਓ ਅੰਦੋਲਨ ਆ, ਉਹਨੇ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਜੀ ਕਿ ਵੀਹ ਸੌ ਤੇ ਗਿਆਰਾਂ ਦੇ ਵਿੱਚ ਪੰਜਾਬ ਦੇ ਵਿੱਚ ਈਸਾਈ ਭਾਈਚਾਰੇ ਦੀ ਆਬਾਦੀ ਆ ਜਿਹੜੀ ਇੱਕ ਪੁਆਇੰਟ ਪੱਚੀ ਸੀ, ਯਾਨੀ ਕਿ ਸਵਾ ਫੀਸਦੀ, ਤੇ ਅੱਜ ਦੀ ਤਰੀਕ ਦੇ ਵਿੱਚ ਇਹ ਹੈਗੀ ਜੀ ਲਗਭਗ ਪੰਦਰਾਂ ਫੀਸਦੀ। ਇੱਕ ਇੱਕ ਪਿੰਡ ਦੇ ਵਿੱਚ ਦਸ ਦਸ ਗੁਰੂ ਘਰ ਹੋਣ, ਅੱਠ ਅੱਠ ਗੁਰੂ ਘਰ ਹੋਣ ਤੇ ਉੱਥੇ ਚਰਚਾਂ ਵੀ ਹੋਣ। ਇਹਦਾ ਕਾਰਨ ਕੀ ਆ? ਧਰਮ ਤਬਦੀਲੀ ਦੇ ਵਿੱਚ ਕਾਰਨ ਕੀ ਆ? ਇਹਦਾ ਕਾਰਨ ਇਹ ਹੈ ਕਿ ਮੇਰੇ ਸਮੇਤ ਤੁਸੀਂ ਸਾਰਿਆਂ ਨੇ ਉਹ ਕੁਝ ਨਹੀਂ ਕੀਤਾ ਜੋ ਸਾਨੂੰ ਕਰਨਾ ਚਾਹੀਦਾ ਸੀ। ਇਹਦਾ ਕਾਰਨ ਇਹ ਹੈ ਜੀ ਕਿ ਅਸੀਂ ਖੁਦ ਨੂੰ ਗਲਤ ਮੰਨਿਆ ਹੀ ਨਹੀਂ ਜੋ ਕਿ ਮੰਨਣਾ ਚਾਹੀਦਾ ਸੀ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਈਸਾਈ ਵੀ ਸਾਡੇ ਸਤਿਕਾਰਯੋਗ ਆ, ਪਰ ਜਦੋਂ ਇਹ ਗੱਲ ਕਹੀ ਜਾਵੇ ਜੀ ਕਿ ਅਸੀਂ ਚਮਤਕਾਰ ਕਰਕੇ ਤੇ ਬੰਦੇ ਨੂੰ ਕੰਬਣ ਲਾ ਦਿੰਨੇ ਤੇ ਪੈਰਾਲਾਈਜ਼ ਵਾਲੇ ਨੂੰ ਭੱਜਣ ਲਾ ਦਿੰਨੇ ਆ, ਇਹ ਗੱਲਾਂ ਗਲਤ ਆ। ਗੁਰੂ ਸਾਹਿਬ ਸਾਨੂੰ ਅੰਧ ਵਿਸ਼ਵਾਸ ਤੋਂ ਦੂਰ ਜਾਣ ਲਈ ਕਹਿੰਦੇ ਆ, ਪਰ ਗੱਲਾਂ ਤਾਂ ਅੱਜ ਕੱਲ੍ਹ ਇਹ ਵੀ ਚੱਲਦੀਆਂ ਵੀ ਸ਼ਿੰਦਰ ਕੌਣ ਆ, ਸ਼ਿੰਦਰ ਕਿੱਥੇ ਆ। ਫਿਰ ਇਹੋ ਜਿਹੀਆਂ ਗੱਲਾਂ ਜਦੋਂ ਚੱਲਦੀਆਂ ਤੇ ਸਵਾਲ ਪੈਦਾ ਹੁੰਦੇ ਮਨ ਦੇ ਵਿੱਚ ਵੀ ਅਸੀਂ ਖੜੇ ਨੈਤਿਕ ਤੌਰ ਤੇ ਕਿੱਥੇ ਆ। ਸੋ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ ਸੰਦੀਪ ਬਾਈ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਸੁਖਪ੍ਰੀਤ ਜੀ ਤੁਹਾਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੀ ਕਸਵੱਟੀ ਦੇ ਉੱਤੇ ਤੁਹਾਡਾ ਅਗਲਾ ਅੰਸ਼ ਖਰਾ ਉਤਰੇ। ਤੇ ਮਾਤਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਬਾਪੂ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਸ਼ੁਕਰੀਆ, ਅੱਖਰ ਵਾਧਾ ਘਾਟਾ ਮਾਫ, ਹੁਣ ਦਿਓ ਆਗਿਆ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।